ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਰਸੜੀ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਗੱਬਣ ਵੈੜ ਆ ਤੇ ਦੋ ਤੋਕੜਾਂ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਗੁਰਮੇਲ ਸਿੰਘ, ਪਿੰਡ ਸਰਸੜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਵੀ ਕੋਟਕਪੂਰਾ ਜੀ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਉਨਾਹਠ ਇੱਕ ਤਿਰਾਨਵੇਂ।
ਠੀਕ ਹੈ ਵੀਰੇ, ਤਿੰਨ ਨਗ ਹੈ ਜੀ ਅੱਜ।
ਹਾਂਜੀ ਹਾਂਜੀ, ਤਿੰਨ ਆ।
ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਜੀ ਇਹਦਾ?
ਇਹ ਤੀਜਾ ਸੂਆ ਸੂੰਦੀ ਹੈ ਬਾਈ ਜੀ।
ਸਮਾਂ ਕਿੰਨਾ ਲਊਗੀ ਜੀ?
ਇਹ ਲੈ ਜੂਗੀ, ਮੰਨ ਕੇ ਚੱਲੋ ਹਜੇ ਦਸ ਦਿਨ ਗਾਂ ਚ ਪਏ ਇਹਦੇ ਚ ਬਾਈ, ਖੁੱਲੇ ਲੈ ਜੂਗੀ ਬਾਈ, ਇਹ ਤਾਂ ਬਾਨਾ ਬੂਨਾ ਗਾਂ ਨੇ ਚੰਗਾ ਭਰਾ।
ਖੁੱਲ੍ਹਾ ਹੀ ਲੈ ਜੂ। ਠੀਕ ਆ, ਕਿੰਨਾ ਕੁ ਦੁੱਧ ਪਿਆ ਜੂ ਵੀਰੇ?
ਆਪਣੇ ਕੋਲੇ ਬਾਈ ਇਹ ਘਰ ਦੀ ਵੈੜ ਆ, ਦੂਜੀਆਂ ਆਪਣੀਆਂ ਦੋਨੇ ਲਈਆਂ ਵੀ ਆ। ਇਹਨੇ ਆਪਾਂ ਨੂੰ ਬਾਈ ਤੇਈ ਕਿਲੋ ਦੁੱਧ ਦੇ ਕਰੀਬ ਦਿੱਤਾ ਬਾਈ।
ਠੀਕ ਆ,
ਤੀਜੇ ਸੂਏ, ਹਾਂ ਤੀ ਖੁੱਲਾ ਚੋਇਆ ਬਾਈ, ਤੀਜੇ ਸੂਏ ਸੂਈ।
ਖੁੱਲਾ ਚੋਇਆ ਵਾ, ਫੈਟ ਵੀ ਚੰਗੀ ਆਉਂਦੀ ਹੋਵੇ ਇਹਦੀ।
ਬਹੁਤ ਚੰਗੀ ਐਰ ਸ਼ਹਿਰ ਪੈਂਦੀ ਆ ਬਾਈ, ਲਾਲ ਡੱਬੀ।
ਹੂੰ, ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਆ।
ਮੈਂ ਸਾਰੀ ਗਾਰੰਟੀ ਹੋਊਗੀ ਬਾਈ, ਥਣ ਦੀ ਵੀ, ਭਾਵੇਂ ਕੋਈ ਖਿੱਚ ਕੇ ਬਣਾ ਲਿਆ ਜਾਵੇ ਤਾਂ ਵੀ ਆਪਣੀ ਗਾਰੰਟੀ ਹੋਊਗੀ ਬਾਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਕਿੰਨਵਾਂ ਸੀਗਾ ਜੀ?
ਇਹ ਤੀਜਾ ਬਾਈ, ਕਹਿ ਤਾਂ ਦੂਜੇ ਦਿੰਨੇ ਆ, ਪਰ ਆਪਾਂ ਤੀਜੇ ਕਹਿ ਕੇ ਦੇਣੀ ਆ ਬਾਈ।
ਤੀਜਾ ਸੂਆ। ਹੂੰ, ਠੀਕ ਆ, ਚੰਗੀ ਆ ਵੈੜ, ਆਇਰ ਸ਼ਹਿਰ ਚ ਟੱਚ ਪੈਂਦਾ ਵੀਰੇ।
ਹਾਂ
ਸੋਹਣਾ ਗੁਲਾਬੀ ਥਣ ਆ। ਡੇਟ ਮੁਤਾਬਕ ਬਾਈ ਦੱਸਦਾ ਕਿ ਦਿਨ ਦਸ ਲੈ ਜੂਗੀ ਹਜੇ। ਤਿਆਰੀ ਸੋਹਣੀ ਕਰਦੀ ਆਉਂਦੀ ਹੈ, ਦਸਾਂ ਦਿਨਾਂ ਤੱਕ ਤਾਂ ਹਵਾਨਾ ਪੂਰਾ ਟੌਪ ਦਾ ਤਿਆਰ ਕਰ ਲੈਣਾ। ਅੱਗੇ ਤੋਂ ਤੁਹਾਡੀ ਸੇਵਾ ਸੰਭਾਲਦਾ ਵੀਰੇ, ਜਿੰਨੀ ਤੁਸੀਂ ਸੇਵਾ ਸੰਭਾਲ ਕਰ ਸਕਦੇ ਆ ਓਨਾ ਇਹਦੇ ਥੱਲੋਂ ਚੋ ਸਕਦੇ। ਜਿਹੜੀ ਮੇਨ ਗੱਲ ਆ, ਬਾਈ ਕਹਿੰਦਾ ਥਣਾਂ ਦੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਕੇ ਲੈ ਜਾਓ, ਉੱਥੇ ਲੈ ਚੱਲਿਓ ਜੀ।
ਮੋਤੀ ਲੈ ਗਈ।
ਬਾਕੀ ਚਮਕ ਦਮਕ ਵਾਲੀ ਆ, ਸੰਭੀ ਪਲੀ ਆ ਵੀਰੇ, ਕੱਲੀ ਕੱਚੀ ਕੱਚੀ ਆ। ਜਿਹੜਾ ਅੱਜ ਦੀ ਡਿਮਾਂਡ ਇਹਦੀ ਹੋਰ ਹੋਊਗੀ, ਕੱਲ ਨੂੰ ਪਸ਼ੂ ਵੀਰੇ ਤਿਆਰ ਹੁੰਦਾ ਉਹਦੇ ਦੀ ਡਿਮਾਂਡ ਇਹਦੀ ਉਹਦੇ ਕੀਤੀ ਜਾਊਗੀ। ਜਾਇਜ਼ ਜੀ ਡਿਮਾਂਡ ਵੀਰੇ ਇਹਦੀ,
ਇਹਦਾ ਮੁੱਲ ਬਾਈ ਆਪਾਂ ਫੋਨ ਤੇ ਹੀ ਕਰ ਲਾਂਗੇ ਯਾਰ।
ਕਿਉਂਕਿ ਦਿਨ ਲੈਂਦੀ ਆ ਹਨਾ ਬਾਈ।
ਗਾਂ ਕੱਚੀ ਆ ਬਾਈ ਯਾਰ, ਅੱਜ ਵਾਲਾ ਮੁੱਲ ਹੋਰ ਹੋਊਗਾ, ਜੇ ਗਾਂ ਮੰਨ ਕੇ ਚੱਲੋ ਰਹਿ ਜਾਂਦੀ ਹੈ ਤਿਆਰ ਹੋ ਕੇ ਫਿਰ ਮੁੱਲ ਹੋਰ ਹੋਊਗਾ ਬਾਈ ਇਹਦਾ।
ਹਾਂ ਹੂੰ, ਠੀਕ ਹੈ ਵੀਰੇ।
ਇਹਦਾ ਮੁੱਲ ਆਪਾਂ ਫੋਨ ਤੇ ਹੀ ਕਰ ਦਿਆਂਗੇ ਯਾਰ।
ਤੇ ਕਾਲੀ ਵੈੜ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਦੂਜੇ ਸੂਏ ਸੂਈ ਆ ਤੇ ਇਸ ਟਾਈਮ ਇਹਦੇ ਥੱਲੇ ਸੱਤ ਕਿਲੋ ਦੁੱਧ ਆ, ਪਰ ਆਪਾਂ ਛੇ ਕਿਲੋ ਬਣਾ ਕੇ ਦੇਣੀ ਆ ਬਾਈ।
ਹੂੰ, ਕਦੋਂ ਸੂਈ ਆ ਜੀ?
ਇਹ ਸੂਈ ਨੂੰ ਮੰਨ ਕੇ ਚੱਲੋ ਚਾਰ ਮਹੀਨਿਆਂ ਦੇ ਕਰੀਬ ਹੋ ਗਿਆ ਬਾਈ, ਤੋਕੜ ਹੀ ਆ ਬਾਈ।
ਤੋਕੜੀ ਆ ਜੀ। ਸਿੰਗ ਮਾਰਦੀ ਮੂਰਦੀ ਤਾਂ ਨਹੀਂ ਵੀਰੇ?
ਜਮਾਂ ਨਹੀਂ ਯਾਰ ਬਾਈ, ਬਰਾੜ ਭਾਵੇਂ ਲੈ ਫੜ ਕੇ ਖੜਾ ਰਹਿ ਸਿੰਘ।
ਝੋਟੀ ਚੱਲ।
ਹਾਂ ਕੋਈ ਦੁੱਧ ਊਂ ਸੱਤ ਕਿਲੋ, ਪਰ ਆਪਾਂ ਛੇ ਕਿਲੋ ਮੰਨ ਕੇ ਦੇਣੀ ਆ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ? ਛੇ ਕਿਲੋ ਦੀ ਚਵਾਈ ਕਰਾ ਦਾਂਗੇ,
ਹਾਂ ਥਣ ਭੂਰ ਛਿੱਟਾ ਸ਼ਰਲਾ ਸਾਰੀ ਗਾਰੰਟੀ ਹੋਊਗੀ ਬਾਈ ਮੇਰੀ।
ਫੁੱਲ ਗਾਰੰਟੀ ਆ।
ਮੈਂ ਨਾ ਕੋਈ ਭਾਵੇਂ ਥਣ ਤੇ ਹੱਥ ਵੀ ਨਾ ਰੱਖੇ ਤਿੰਨਾਂ ਗਾਵਾਂ ਦੇ ਆਪਣੀਆਂ ਦੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਥਣਾਂ ਦੀ, ਭੂਰ ਛਿੱਟੇ ਦੀ, ਗੰਢ ਮਰੋੜੀ ਦੀ, ਸੀਲ ਸਲੱਗ ਦੀ ਫੁੱਲ ਗਾਰੰਟੀ ਆ ਜੀ, ਬੇਫਿਕਰ ਹੋ ਜਾਓ।
ਉਹ ਆਪਣੀ ਤਿੰਨਾਂ ਗਾਵਾਂ ਦੀ ਗਾਰੰਟੀ ਹੋਊਗੀ ਬਾਈ।
ਕ੍ਰੋਸ ਜਾਂ ਅੰਗਾ ਦੁੱਧ ਵੀ ਸੰਘਣਾ ਹੋਊ ਹਨਾ ਬਾਈ ਇਹਦਾ?
ਹਾਂ ਦੁੱਧ ਫੈਂਟ ਵਾਲਾ ਬਾਈ ਪੂਰਾ ਵਧੀਆ, ਪੂਰਾ ਵਧੀਆ ਦੁੱਧ ਆ ਬਾਈ।
ਹੂੰ, ਫੈਟ ਵਾਲਾ ਹੋਊਗਾ ਜੀ। ਸੋਹਣਾ ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੂੜ ਛਾਂ ਕੇ ਤੇ ਭੋਰਾ ਵੀ ਨਹੀਂ ਜੀ।
ਨਾ ਨਾ ਕਿਤੇ ਵੀ ਨਹੀਂ।
ਆਪਦੀ ਸੱਤ ਕਿਲੋ ਵੀਰੇ ਨੈਟ ਜੋਖ ਕੇ ਲੈ ਜਾਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰਾ ਕਰ ਸਕਦਾ ਵੀਰੇ।
ਹਾਂ ਜਿੰਨਾ ਟਾਈਮ ਮਰਜ਼ੀ ਚੋਲੇ ਯਾਰ ਬਾਈ, ਜਿਵੇਂ ਮਰਜ਼ੀ ਚੋਲੇ।
ਤੇ ਇਹਦੀ ਡਿਮਾਂਡ ਵੀਰੇ ਜਾਇਜ਼ ਜਿਹੜੇ ਲੈਣੇ ਹੀ ਆ।
ਇਹ ਬਾਈ ਆਪਾਂ ਤੇਰਾਂ ਹਜ਼ਾਰ ਦੀ ਵੈੜ ਦੇ ਦਿਆਂਗੇ ਬਾਈ ਯਾਰ, ਮੁੱਲ ਜਿੰਨਾ ਮਰਜ਼ੀ ਕੋਈ ਵਾਲੇ।
ਤੇਰਾਂ ਹਜ਼ਾਰ ਦੇ
ਹੁਣ ਛੇ ਕਿਲੋ ਦੁੱਧ ਵਾਲੀ ਦਾ ਬਾਈ ਕੋਈ ਵੱਛੀ ਨਹੀਂ ਦਿੰਦਾ ਇਹਨੇ ਜੀ।
ਨਹੀਂ ਦਿੰਦਾ ਬਈ, ਸਹੀ ਗੱਲ।
ਆਪਾਂ ਤੇਰਾਂ ਹਜ਼ਾਰ ਦੀ ਵੱਛੀ ਦੇ ਦਾਂਗੇ।
ਬਾਕੀ ਦੁੱਧ ਵੀ ਮੱਝਾਂ ਵਰਗਾ ਪਿਆਉਣਾ ਇਹਨੇ।
ਮੈਂ ਨਾ ਬਾਈ ਕੋਈ ਮਾਰਨ ਦਾ ਡਿੱਕਾ ਨਹੀਂ ਲੈ, ਕੋਈ ਡਿੱਕਾ ਫੜਿੱਕਾ ਨਹੀਂ, ਕਿਤੇ ਮਾਰੀ ਜਾ ਹੱਥ ਮਾਰੀ ਜਾ ਲੈ।
ਹੂੰ ਸਹੀ ਗੱਲ ਆ। ਤੇਰਾਂ ਹਜ਼ਾਰ ਦੀ ਬਾਈ ਕਹਿੰਦਾ ਦੇ ਦਾਂਗੇ, ਥੋੜਾ ਘਣਾ ਮਾਣ ਤਾਣ ਉਹਦੇ ਚੋਂ ਹੋ ਜਾਊਗਾ ਜੀ।
ਹਾਂ, ਮਾਨ ਤਾਨ ਹੋ ਜਾਊਗਾ ਬਾਈ, ਇਹ ਨਾ ਅਗਲਾ ਆਖੇ ਵੀ ਦਸ ਦੀ ਹੋਊਗੀ।
ਠੀਕ ਆ। ਹਾਂ, ਉਹ ਬਾਹਲਾ ਉੱਲਾ ਨਹੀਂ ਹੋਣਾ, ਚਲੋ ਛੋੜ ਛੱਪਾ ਹੋ ਜਾਊਗਾ।
ਹਾਂ, ਉਹ ਬਾਹਲਾ ਉੱਲਾ ਨਹੀਂ। ਹਾਂ
ਤੇ ਜਰਸੀ ਹੈਗੀ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਬਾਈ, ਇਹਦਾ ਉਹ ਬੱਚਾ ਬਾਈ ਮੰਨ ਲਾ ਤੂੰ ਜਿੰਨੇ ਚਿਰ ਦਾ ਮਰਜ਼ੀ, ਤਿੰਨਾਂ ਦਾ ਮੰਨ ਲਾ, ਚਾਰਾਂ ਮਹੀਨਿਆਂ ਦਾ ਮੰਨ ਲਾ।
ਕਦੋਂ ਸੂਈ ਹੈ ਜੀ? ਜਿੰਨਾ ਮੈਂ ਬੱਚੇ ਤੇ ਮਿਲਦੀ ਹੈ ਇਹ?
ਹਾਂ, ਬੱਚੇ ਤੇ ਮਿਲਦੀ ਆ ਬਾਈ, ਬੱਚਾ ਛੱਡ ਲੈ ਚਾਹੇ ਨਾ ਛੱਡ ਲੈ ਯਾਰ, ਉਹ ਅਗਲੇ ਦੀ ਮਰਜ਼ੀ ਹੈ।
ਨਹੀਂ, ਉਹ ਮਰਜ਼ੀ। ਨਹੀਂ ਨਹੀਂ,
ਠੀਕ ਹੈ ਵੀਰੇ।
ਹਾਂ
ਕਿੰਨਾ ਦੁੱਧ ਆ ਜੀ?
ਅਗਲੇ ਦੀ ਮਰਜ਼ੀ।
ਹਾਂਜੀ, ਦੁੱਧ ਇਸ ਟਾਈਮ ਇਹਦੇ ਥੱਲੇ ਅੱਠ ਕਿਲੋ, ਆਪਾਂ ਸੱਤ ਕਿਲੋ ਚਵਾਉਣਾ ਜੀ।
ਕਿੰਨਾ ਦੁੱਧ ਆ? ਸੱਤ ਕਿਲੋ ਦੀ ਚਵਾਈ ਕਰਾ ਦਾਂਗੇ।
ਹਾਂ ਹਾਂ, ਸੱਤ ਕਿਲੋ ਚਵਾਉਣਾ।
ਥਣਾਂ ਦੀ ਗਾਰੰਟੀ ਆ ਜੀ?
ਥਾਣਾ ਦੀ ਯਾਰ ਗਰੰਟੀ, ਪੈਰ ਵੀ ਚੱਕ ਜੇਗਾ ਉਹ ਵੀ ਗਰੰਟੀ ਮੇਰੀ ਹੋਊ ਬਾਈ।
ਏ ਆਈ ਵਗੈਰਾ ਤਾਂ ਨਹੀਂ ਹੋਈ ਜੀ ਇਹਦੇ?
ਨਹੀਂ ਬਾਈ, ਆਪਾਂ ਨੂੰ ਨਹੀਂ ਪਤਾ, ਆਪਣੀ ਲਿਆਂਦੀ ਹੋਈ ਆ ਭਰਾ।
ਆਪਣੀ ਲਿਆਂਦੀ ਹੋਈ ਹੈ ਜੀ।
ਹਾਂ, ਆਪਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ।
ਇਹ ਦੂਜੇ ਸੂਏ ਬਾਈ।
ਬੱਚਾ ਤੁਹਾਡੇ ਸਾਹਮਣੇ ਆ, ਜਿੰਨੇ ਸਮੇਂ ਦੀ ਮਰਜ਼ੀ ਸੂਈ ਮੰਨ ਲਓ। ਬੱਚੇ ਤੇ ਵੀ ਮਿਲ ਪੈਂਦੀ ਆ, ਬਿਨਾਂ ਬੱਚੇ ਤੋਂ ਵੀ ਮਿਲ ਪੈਂਦੀ ਆ, ਜਿਵੇਂ ਕੋਈ ਮਰਜ਼ੀ ਚੋ ਲਵੇ।
ਹਾਂ, ਭਾਵੇਂ ਯਾਰ ਜਿਵੇਂ ਮਰਜ਼ੀ ਯਾਰ ਚੋਈ ਜਾ, ਬੱਚਾ ਛੱਡ ਕੇ ਚੋ ਲਵੇ, ਜਿਵੇਂ ਮਰਜ਼ੀ ਕਰੇ।
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ, ਫੋੜ ਸ਼ਾਂਕ ਭੂਰਾ ਵੀ ਨਹੀਂ, ਗੁਲਾਬੀ ਥਣ, ਚਾਰ ਹੀ ਥਣ, ਠੰਡੀ ਸੀਲ ਦੀ ਫੁੱਲ ਗਾਰੰਟੀ। ਸੱਤ ਕਿਲੋ ਬਾਈ ਇਹਦੇ ਥੱਲੇ ਵੀ।
ਹਾਂ, ਅੱਠ ਆ, ਪਰ ਆਪਾਂ ਸੱਤ ਕਹਿ ਕੇ ਦੇਣੀ ਆ ਬਾਈ ਅਗਲੇ ਨੂੰ।
ਠੀਕ ਆ, ਸੱਤ ਕਹਿ ਕੇ ਦੇਣੀ, ਸੱਤ ਕਿਲੋ ਭਲਾ ਬੇਫਿਕਰ ਹੋ ਕੇ ਆਪਦਾ ਚੋ ਕੇ ਲੈ ਜਾਓ।
ਹਾਂ,
ਸੋਹਣਾ ਫਿਟਨੈਸ ਵਾਲਾ ਹਵਾਨਾ, ਗੁਲਾਬੀ ਥਣ। ਤੇ ਇਹਦਾ ਭਾਅ ਕਿੱਦਾਂ ਕਾ ਜਾਇਜ਼ ਵੀਰੇ ਜਿਹੜੇ ਲੈਣੇ ਆ?
ਇਹ ਆਪਾਂ ਮਾਣ ਤਾਣ ਕਰ ਦਾਂਗੇ ਪੱਚੀ ਹਜ਼ਾਰ ਚੋਂ ਬਾਈ ਯਾਰ, ਇਕੱਠੇ ਲੈ ਜੇ ਕੋਈ ਹੋਰ ਮਾਣ ਤਾਣ ਕਰ ਦਾਂਗੇ ਦੋਵਾਂ ਚੋਂ ਬਾਈ ਯਾਰ।
ਇਕੱਠੇ ਲੈ ਜੇ ਵੀਰੇ ਨਗ। ਠੀਕ ਹੈ ਵੀਰੇ। ਇਹ ਬਾਈ ਕਹਿੰਦਾ ਪੱਚੀ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੇ ਕੋਈ ਨਗ ਇਕੱਠੇ ਲੈ ਜੇ ਤਾਂ।
ਹਾਂ ਹਾਂ, ਕੋਈ ਆਏ ਨਾ ਕਵੇ ਵੀ ਬਾਈ ਇਹ ਅਠਾਰਾਂ ਦੀ ਹੋ ਜੂਗੀ, ਸਤਾਰਾਂ ਦੀ ਹੋ ਜੂਗੀ, ਉਹ ਨਹੀਂ ਹੋਣੀ।
ਠੀਕ ਹੈ,
ਪੱਚੀ ਹਜ਼ਾਰ ਚੋਂ ਬਾਈ ਬਸ ਛੋੜ ਛੋੜ ਛੱਪਾ ਹੀ ਹੋਊਗਾ ਇਹਦੇ।
ਛੋੜ ਛੱਪਾ ਹੋ ਜਾਊਗਾ। ਠੀਕ ਆ ਨਾ।
ਹਾਂ, ਕਿਉਂਕਿ ਬਾਈ ਯਾਰ ਇਹਦੇ ਕਿਹੜਾ ਵੀ ਆ ਤੋਕੜ ਗਾਂ, ਇਹ ਕਿਹੜਾ ਦੂਜੂਆਂ ਮੰਨ ਕੇ ਚੱਲ ਵੀ ਕੀ ਪਤਾ ਕਦੋਂ ਦੀ ਸੂਈ, ਤਾਂ ਪਲੂਣ ਆਪਣੇ ਸਾਹਮਣੇ ਆ ਬਾਈ ਯਾਰ।
ਹੂੰ ਸਹੀ ਗੱਲ ਆ, ਬੱਚਾ ਸਾਹਮਣੇ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ।
ਹਾਂ।
ਧੰਨਵਾਦ।